ਅੰਮ੍ਰਿਤਸਰ ਦੇ ਰਾਮ ਤੀਰਥ ਰੋਡ ਤੇ ਇੱਕ ਦੁਕਾਨ ਤੇ ਕੰਮ ਕਰਨ ਵਾਲੇ ਨੌਜਵਾਨ ਦੀ 11 ਹਜ਼ਾਰ ਹਾਈ ਵੋਲਟੇਜ ਤਾਰਾਂ ਦੀ ਚਪੇਟ ਵਿੱਚ ਆਉਣ ਨਾਲ ਮੌਤ ਹੋ ਗਈ। ਇਸ ਮੌਕੇ ਮ੍ਰਿਤਕ ਦੇ ਪੀੜਤ ਪਰਿਵਾਰ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਉਹਨਾਂ ਦਾ ਲੜਕਾ ਗਵਾਲ ਮੰਡੀ ਰਾਮ ਤੀਰਥ ਰੋਡ ਤੇ ਇੱਕ ਪੇਟੀਆਂ ਵਾਲੀ ਦੁਕਾਨ ਤੇ ਕੰਮ ਕਰਦਾ ਸੀ। ਉਹਨਾਂ ਕਿਹਾ ਕਿ ਮਾਲਕ ਨੇ ਉਹਨਾਂ ਦੇ ਲੜਕੇ ਜਿਸ ਦਾ ਨਾਮ ਬਿਰਜੂ ਗਿੱਲ ਹੈ ਉਸ ਨੂੰ ਦੁਕਾਨ ਦੀ ਛੱਤ ਤੇ ਬੋਰਡ ਲਗਾਉਣ ਲਈ ਕਿਹਾ ਜਦੋਂ ਉਹ ਬੋਰਡ ਛੱਤ ਤੇ ਲਗਾਉਣ ਜਾ ਰਿਹਾ ਸੀ ਤਾਂ ਛੱਤ ਤੋਂ ਲੰਘ ਰਹੀਆਂ ਬਿਜਲੀ ਦੀਆਂ ਹਾਈ ਵੋਲਟੇਜ ਤਾਰਾਂ ਦੇ ਨਾਲ ਉਹ ਬੋਰਡ ਟੱਚ ਕਰ ਗਿਆ ਤੇ ਕਰੰਟ ਬੋਰਡ ਦੇ ਵਿੱਚ ਆ ਗਿਆ ਜਿਸ ਦੇ ਨਾਲ ਮ੍ਰਿਤਕ ਨੌਜਾਨ ਉਸੇ ਜਿੱਚ ਪੇਟ ਵਿੱਚ ਆ ਗਿਆ ਤੇ ਉਸ ਦੇ ਮਾਲਕ ਕੋਲੋਂ ਉਸ ਨੂੰ ਹਸਪਤਾਲ ਵਿੱਚ ਲਜਾਇਆ ਗਿਆ ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰਾੜ ਦੇ ਦਿੱਤਾ ਉਹਨਾਂ ਕਹੇ ਕਿ ਉਹਨਾਂ ਦੇ ਲੜਕੇ ਦੀ ਉਮਰ 22 ਸਾਲ ਦੇ ਕਰੀਬ ਹੈ ਤੇ ਉਸਦੇ ਵਿਆਹ ਨੂੰ 1.5 ਸਾਲ ਹੀ ਹੋਇਆ ਸੀ ਅਜੇ ਉਹਨਾਂ ਦਾ 6 ਮਹੀਨੇ ਦਾ ਬੱਚਾ ਹੀ ਹੈ ਉਹਨਾਂ ਕਹੇ ਕਿ ਮਾਲਕ ਸਾਡੇ ਲੜਕੇ ਨੂੰ ਛੱਡ ਕੇ ਉੱਥੋਂ ਫਰਾਰ ਹੋ ਗਿਆ ਤੇ ਅਸੀਂ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਮੰਗ ਕਰ ਰਹੇ ਹਾਂ ਕੀ ਕਰਦੇ ਘਰ ਮੇਰੇ ਘਰ ਵਾਲੇ ਨੂੰ ਕੱਲ ਫੋਨ ਆਇਆ ਸੀ ਕਿ ਕੰਦੀ ਕਿ ਇਹਨਾਂ ਨੂੰ ਭੇਜ ਦਿਓ ਕੰਮ ਤੇ ਤੇ ਮੈਂ ਭੇਜ ਦਿੱਤਾ ਸੀ ਤੇ ਉਹ ਫਿਰ ਮੈਨੂੰ ਪਤਾ ਨਹੀਂ ਲੱਗਾ ਸਾਰਾ ਦਿਨ ਫੋਨ ਵੀ ਨਹੀਂ ਆਇਆ ਕੁਝ ਨਹੀਂ ਕੀਤਾ ਤੇ ਬਾਅਦ ਵਿੱਚ ਉਹਨਾਂ ਨੇ ਕਿਹਾ ਸੀ ਕਿ ਇਸ ਤਰ੍ਹਾਂ ਬੱਤੀ ਲੱਗੀ ਤੇ ਇਦਾਂ ਹੋਇਆ ਕਿੰਨਾ ਟਾਈਮ ਹੋ ਗਿਆ ਵਿਆਹ ਨੂੰ ਦਾ ਜੀ ਆ ਨੂੰ ਸਾਡੇ 1.5 ਸਾਲ ਹੋ ਗਿਆ 1.5 ਸਾਲ ਹੀ ਆਇਆ ਬਈ ਕਿੰਨੀ ਕਿ ਉਮਰ ਹੈ ਜੀ ਉਹਨਾਂ ਦੀ ਅਗੇ 23 ਸਾਲ ਬੱਚਾ ਇੱਕ ਹੈ ਹਾਂਜੀ ਬੇਟਾ ਇੱਕ ਹੀ ਹੈ 6 ਮਹੀਨਿਆਂ ਦਾ ਸਾਲ ਹੋਰ ਮੰਗ ਚਾਹਨੀ ਮੈਨੂੰ ਇਨਸਾਫ ਮਿਲੇ ਤੇ ਜਿਹੜਾ ਮਾਰਾ ਜੀ ਮੇਰਾ ਕੋਈ ਸ਼ਾਤ ਨਹੀਂ ਹੈਗਾ ਕੋਈ ਘਰ ਨਹੀਂ ਹੈਗਾ ਕੋਈ ਕੋਸ਼ ਨਹੀਂ ਹੈਗਾ ਮੇਰਾ ਕਿੱਥੋਂ ਦੇਣ ਵਾਲਾ ਤੁਸੀਂ ਕਿੱਥੋਂ ਦੇਣ ਵਾਲਾ ਜੀ ਹਾਂਜੀ ਅਸੀਂ ਕੋੜ ਖਾਲਸਾ ਤੇ ਜੀ ਹੁਣ ਮੰਗ ਕੀ ਕਰਦੇ ਦਰਸ਼ਨਗਰ ਦਰਸ਼ਨਗਰ ਕੋੜ ਖਾਲਸਾ ਦਰਸ਼ਨਗਰ ਕੋੜ ਖਾਲਸਾ ਯਾਰ ਅਬ ਬੋਲੋਗੇ ਤੁਸੀਂ ਹਾਂਜੀ ਉਹ ਚਲੇ ਗਿਆ ਹੁਣ ਉਹਨੇ ਕੁਝ ਗੱਲ ਨਹੀਂ ਕੀਤੀ ਉਹ ਕਿੰਨੇ ਦਾ ਕੰਮ ਕਰਦੇ ਆ ਰਹੇ ਉਹ ਪਾਜੀ ਉਹ ਜਦੋਂ ਉਹਨਾਂ ਦਾ ਕੰਮ ਹੁੰਦਾ ਹੀ ਉਹਨੂੰ ਬੁਲਾ ਲੈਂਦੇ ਚਾਰ ਪੰਜ ਦਿਨਾਂ ਵਾਸਤੇ ਦਿਹਾੜੀਆਂ ਦਾ ਜਿਸ ਤਰ੍ਹਾਂ ਵੀ ਆ ਜਿੱਤਾ ਵੀ ਆ ਤੁਸੀਂ ਪੁਲਿਸ ਨੂੰ ਕੰਪਲੇਨਟ ਕਰਤੀ ਇਸ ਬਾਰੇ ਨਾਈਪਾ ਜੀ ਉਹਨਾਂ ਨੇ ਇਹ ਕਸ਼ਿਸ਼ ਨਿਵੇੜਾ ਪੁਲਿਸ ਨੂੰ ਕੰਪਲੀਟ ਕੀਤੀ ਸੀ ਤੇ ਉਹ ਆਏ ਨਹੀਂ ਹਜੇ ਮਾਲਕ ਘਰ ਆਏ ਨਾਲ ਜਿਹੜੇ ਮਾਲਕ ਜਿੰਨਾ ਕੰਮ ਕੀਤਾ ਕੋਈ ਨਹੀਂ ਪਹੁੰਚਿਆ ਲੈ ਆਏ ਸੀ ਸਰ ਪਤਾ ਨਹੀਂ ਹੁਣ ਕਿੱਧਰ ਆ ਕਿੱਧਰ ਨਹੀਂ ਮੈਨੂੰ ਕੁਝ ਨਹੀਂ ਪਤਾ ਇਹ ਦੁਕਾਨ ਦਾ ਮਾਲਕ ਆਇਆ ਦੁਕਾਨ ਦਾ ਮਾਲਕ ਆਇਆ ਸੀ ਪਰ ਉਹਨਾਂ ਨੇ ਕੋਈ ਫੋਨ ਨਹੀਂ ਚੱਕਿਆ ਕੋਈ ਕੁਛ ਨਹੀਂ ਆ ਹੁਣ ਚੱਕਰ ਨਹੀਂ ਦੇ ਆਣ ਨਹੀਂ ਦੇ ਕਹਿੰਦੇ ਕੱਲ ਨਿਵੇੜਾਂਗੇ ਕੀ ਮੰਗ ਕਰਦੇ ਹੋ ਮੈਂ ਮੰਗ ਕਰਦੀ ਹਾਂ ਮੇਰਾ ਬੱਚਾ ਛੋਟਾ ਵਾ ਮੈਂ ਮੈਂ ਕਿਤੇ ਕੰਮ ਨਹੀਂ ਕਰ ਸਕਦੀ ਹਾਂ ਹਾਂਜੀ ਭਾਈ ਬੋਲੋ ਭਾਈ ਮਸਲਾ ਇਹ ਆ ਕਿ ਬੱਚਾ ਦਾ 3 ਮਹੀਨੇ ਦਾ ਆ ਠੀਕ ਹੈ ਜੀ ਜੋ ਜਿੰਦੀ ਦੀ ਮਲਕੀ ਜੋ ਬਣਦੀ ਆ ਜੋ ਗੱਲ ਬਾਤ ਆ ਪੁਰਸਾਨ ਕੇ ਜਿਹੜਾ ਮਕਾਨ ਮਾਲਕ ਆ ਜਿਹੜੇ ਕੋਈ ਜੋਬ ਕਰਨ ਦੇ ਆ ਹੀ ਉਹ ਇੱਥੇ ਆਣ ਕੇ ਗੱਲ ਸਾਰੀ ਫੈਲ ਮੁਕਾਵੇ ਤੇ ਆਈ ਜਾਣੇ ਕਿ ਬੱਚਾ 18 ਸਾਲ ਦਾ ਹੋਣ ਤੋਂ ਬਾਅਦ ਕਿ ਜਿਹੜੇ ਯੋਗ ਦੇਣਾ ਉਹਨੂੰ ਦਿੱਤਾ ਜਾਵੇ ਤੇ 18 ਸਾਲ ਤੋਂ ਬਾਅਦ ਜੋ ਵੀ ਉਹਨੂੰ ਕੋਈ ਦਿੱਤਾ ਜਾਵੇ ਉਹਦੀ ਸੁਣਾਈ ਕੀਤੀ ਜਾਵੇ ਬਸ ਤੇ ਜਿਹੜਾ ਮਾਲਕ ਸੀ ਉਹ ਮੋਕੇ ਤੋਂ ਭੱਜ ਗਿਆ ਭਾਜੀ ਉਹ ਆਇਆ ਸੀ 10 ਮਿੰਟ ਹੋ ਕੇ ਕਿ ਚੱਲ ਗਿਆ ਅਸਲ ਨੂੰ 2 ਘੰਟੇ 3 ਘੰਟੇ ਓਕੇ ਵੇਟ ਕਰਨ ਦੇ ਉਹਦੀ ਕਿ ਚੌਣ ਨਹੀਂ ਚੱਕਣ ਡਿਆ ਤੇ ਪੁਰਸ ਕੋ ਐਫਐਸ ਸਰਸਾਈ ਕੋ ਲਿਖਵਾਈ ਆ ਤੇ ਸਲਾਈਂ ਵੀ ਬਿਲਕੁਲ ਨਹੀਂ ਹੋ ਰਹੀ। ਇਹ ਨਾ ਦਿਹਾੜੀ ਲੋਂ ਲਿਆ ਸੀ। ਹਾਂਜੀ ਤੇ ਹਾਂਜੀ ਆਪਣੇ ਨਿਮਾ ਪੇਟੀ ਰਾਮਪਤੀ ਸੜਕ ਤੇ ਨਿਮਾ ਪੇਟੀਆਂ ਵਾਲਾ ਉਹਦੀ ਦੁਕਾਨ ਤੇ ਦਿਹਾੜੀ ਲੋਂ ਲਿਆ ਤੇ ਉਹ ਬੋਰਡ ਲੋਂ ਲਿਆ ਸੀ ਤੇ ਮਾਲਕ ਨੂੰ ਪਤਾ ਵੀ ਹੈਗਾ 11000 ਕਰੰਟ ਹੈ ਘਰ ਚ ਤੇ 11000 11000 ਨਹੀਂ ਆ 11000 ਬੋਲਟ ਹੈ ਉਹ ਚ ਮਾਲਕ ਨੂੰ ਖੋਚਦਾ ਵੀ ਪੁੱਤ ਕੰਮ ਧਿਆਨ ਨਾਲ ਕਰੀ ਕਰੰਟ ਬਹੁਤ ਤੇਜ਼ ਹੈ ਗਾਈ। ਹਾਂ ਉਹਨੇ ਕੁਛ ਨਹੀਂ ਕੀਤਾ ਦਿਹਾੜੀਆਂ ਲੌਂਦਾ ਰਿਆ ਹੈ ਉਹਨੂੰ ਪਤਾ ਮੈਂ ਉਹਨੂੰ ਕੱਲ ਵੀ ਸਮਝਾਇਆ ਮੈਂ ਕੋਲ ਇੱਥੇ ਦਿਹਾੜੀਆਂ ਨਾਲ ਆਇਆ ਕਰ ਅੱਕੇ ਛੇ ਕਰੰਟ ਦੋ ਦਿਨੇ ਵਰੀ ਪਿਆ ਹਟ ਦੇ ਨਹੀਂ ਹੀ ਉਹ ਮੈਂ ਆ ਆ ਦੀ ਘਰ ਦੀ ਦਾ ਬੱਚਾ ਜੋ ਦਾ ਹੈ ਤੇ ਪ੍ਰਧਾਨ ਕੰਦਾ ਵੀ ਸਵੇਰੇ ਨੇ ਵੇੜਾਂਗੇ ਤੇ ਲਾਸ਼ ਉਹ ਪਈ ਜੋ ਹਸਪਤਾਲ ਲਾਗੇ ਤੇ ਦਾ ਆਦਮੀ ਅੱਜ ਦਾ ਕਿੱਥੇ ਗਰੀਬਾਂ ਦੇ ਕਰਨ ਇਹ ਚੌਦੀ ਸਾਹਿਬ ਮੁੰਡਾ ਮੁੰਡਾ ਗਾਇ 22 23 سالਾਂ ਦਾ 22 23 سالਾਂ ਦਾ ਫਾਇਰ ਘਾਤੀ ਆ ਬੱਚਾ ਜੀ ਕੰਮ ਕਰਦਾ ਜੀ ਮਜ਼ਦੂਰੀ ਦਾ ਅੱਛਾ ਜੀ ਤੇ ਕੇ ਆਪਣਾ ਕਦੋਂ ਵਾਕਿਆ ਕਦੋਂ ਹੋਇਆ ਇਹ ਹੋਇਆ 5:00 ਵਜੇ ਹੋਇਆ ਤੇ ਜਿਹੜੀ ਉਹ ਦੁਕਾਨ ਦਾ ਮਾਲਕ ਹੈਗਾ ਕਿੱਥੇ ਫੋਨ ਹੁਣ ਨਹੀਂ ਦਿਆ ਜੋ ਫੋਨ ਵੀ ਕਰਨ ਤੇ ਚੁੱਕਣ ਨਹੀਂ ਦਿਆ ਜੋ ਪੁਲਿਸ ਨੂੰ ਕੰਪਲੇਂਟ ਕੀਤੀ ਹਾਂ ਜੀ ਕੀਤੀ ਜੀ ਉਹਦੇ ਨੇ ਕੀ ਕਿਹਾ ਉਹ ਇਹ ਜਵਾਬ ਨਹੀਂ ਕੋਈ ਦੇਣ ਦੀ ਜੋ ਪੁਲਿਸ ਨੇ ਉਹ ਵੇਖ ਕੇ ਲਿਖ ਲੁਕ ਕੇ ਲੈ ਗਈ ਹਾਂ ਜੀ ਹਾਂ ਜੀ ਮੌਕੇ ਤੇ ਮੌਤ ਹੋ ਗਈ ਸੀ ਹਾਂ ਜੀ ਹਾਂ ਜੀ ਮੌਕੇ ਤੇ ਮੌਕੇ ਨਹੀਂ ਉਹ ਜਿਹੜਾ ਜਿਹੜਾ ਮਾਲਕ ਉਸਨੇ ਭੱਜ ਗਿਆ ਕਿ ਕਿੱਥੇ ਸੀ ਨਹੀਂ ਨਾਲ ਲੈ ਕੇ ਆਇਆ ਹਸਪਤਾਲ ਮੜ ਕੇ ਬਾਅਦ ਆ ਉਤੋਂ ਨੂੰ ਪਾਣੀ ਪਾਤਾ ਕਰੰਟ ਪਿਆ ਉਸ ਤੋਂ ਪਾਣੀ ਪਾਤਾ ਤੇ ਮਰਨਾ ਹੀ ਆਗਲੇ ਨੇ ਕਿੰਨੇ ਦਿਨ ਤੋਂ ਕੰਮ ਕਰ ਰਿਹਾ ਹੈ ਦੁਕਾਨ ਤੇ ਹੋ ਗਏ 4-5 ਦਿਨ ਹੋ ਗਏ ਕੰਮ ਕਰਨ ਦੇ ਹਾਂਜੀ ਹੁਣ ਮੰਗ ਕੀ ਕਰਦੇ ਤੁਸੀਂ ਮੰਗੇ ਵੀ ਕੁਛ ਕਰੇ ਗਰੀਬਾਂ ਦਾ ਬੱਚਾ ਛੋਟਾ ਛੋਟਾ ਤੇ ਉਹਦੀ ਘਰ ਦੀ ਆ ਉਹ ਸੋਚੇ ਕਿ ਚਾਹੀਦਾ ਕੀ ਬੱਚੇ ਨੂੰ ਹੁਣ ਕਿੱਥੋਂ ਦਿਹਾੜੀ ਲਾਉਣੀ ਤੇ ਮਾਂ ਕਿੱਥੋਂ ਦਿਹਾੜੀ ਲਾਉਣੀ ਲਟਕੇ ਤਾਂ ਕਰੰਟ ਲੱਗਣ ਕਰਕੇ ਜਿਹੜੀ ਡੈਥ ਹੋਈ ਪਤਾ ਲੱਗਾ ਕਿਹੜੀ ਜਗ੍ਹਾ ਦੇ ਉੱਤੇ ਕਰੰਟ ਲੱਗਿਆ ਇਹ ਤੇ ਕੋਲ ਆਪਣੇ ਪੁੱਤਰੀ ਘਰ ਚੋਂਗ ਦੇ ਵਿੱਚ ਕੋਈ ਆ ਤੇ ਮੌਕੇ ਤੇ ਇੱਥੇ ਆਏ ਆ ਤਸਦੀਕ ਕਰ ਰਹੇ ਆ ਤਸਦੀਕ ਕਰਨ ਦਾ ਬਾਅਦ ਜੇ ਜੇ ਕੋਈ ਗਲਤ ਨਹੀਂ ਹੈ ਮਾਲਕ ਨਾਲ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕਿ ਜਿਹੜੀ ਉਮਰ ਹੈ ਬੰਦੇ ਨੇ ਕਿੰਨੀ ਉਮਰ ਹੈ 22 ਸਾਲ ਹੈ ਮਾਲਕ ਪ੍ਰਾਣਿਕ ਕਿੱਥੇ ਹੋਣੂ ਮਾਰਗਦ ਕਾਨ ਬੰਦੇ ਜੀ ਹਰੇ ਤੋਂ ਤੁਹਾਨੂੰ ਤਸਦੀਕ ਕਰਨ ਕੋਸ਼ਿਸ਼ ਕੀਤੀ ਤੁਸੀਂ ਫੋਨ ਦੁਆਈ ਨਹੀਂ ਜਸਤ ਜੀ ਆਏ ਆ ਜੀ ਇੱਥੇ ਮੌਕੇ ਤੇ ਹੁਣ ਆਏ ਆ ਸਾਰੀ ਗੱਲ ਤਸਦੀਕ ਕਰਕੇ ਸਰਪੰਚ ਸਾਹਿਬ ਮਿਲੇਗਾ ਜੀ ਬਿਲਕੁਲ ਜੀ ਤਸਦੀਕ ਕਰਕੇ ਜੋ ਜਿਹੜਾ ਹਾਲਾਤ ਹੋਣਗੇ ਤਾਂ ਮਦਦ ਕਰੀਏ ਕਾਰਵਾਈ ਕੀਤੀ ਜਾਏਗੀ ਜੋ ਕਾਰਵਾਈ ਹਾਲਾਤ ਅਨੁਸਾਰ ਕੀਤੀ ਜਾਏਗੀ 4 ਮਹੀਨੇ ਦਾ ਬੱਚਾ ਦੱਸਿਆ ਜਾ ਰਿਹਾ ਜੀ ਉਹਦਾ ਮੁੰਡੇ ਦਾ ਹੈਗਾ ਮੇਰੇ ਬਾਰੇ ਸਾਨੂੰ ਨਹੀਂ ਜੀ ਪਤਾ ਨਹੀਂ ਇਹ ਮੌਕੇ ਤੇ ਆਏ ਆ ਜੀ ਬਾਕੀ ਮੌਕੇ ਤੇ ਤਸਦੀਕ ਕਰਕੇ ਸਾਰੀ ਗੱਲ